ਪੰਜ ਸਿੰਘ ਸਾਹਿਬਾਨ ਨੇ ਇੱਕ ਮੀਟਿੰਗ ਕਰਕੇ ਮਾਹੌਲ ਨੂੰ ਠੀਕ ਕਰਨ ਦਾ ਉਪਰਾਲਾ ਕੀਤਾ, ਪਰ ਸਿੰਘ ਸਾਹਿਬਾਂ ਦਾ ਹੁਕਮ ਨਾ ਮੰਨਿਆ ਗਿਆ, ਜੋ ਕਿ ਸਾਰੀ ਸਿੱਖ ਕੌਮ ਲਈ ਸੁਪਰੀਮ ਹਨ। ਮੈਂ ਆਪ ਉਸ ਵਕਤ ਸਿੰਘ ਸਾਹਿਬਾਨ ਦੇ ਹੁਕਮ ਮੁਤਾਬਕ ਇਸ ਸਮੇਂ ਸ਼ਾਮਲ ਹੋਇਆ ਸੀ, ਪਰ ਸਿੰਘ ਸਾਹਿਬਾਂ ਦੇ ਹੁਕਮ ਨੂੰ ਲਾਗੂ ਨਾ ਕੀਤਾ ਜਾ ਸਕਿਆ, ਜਿਸ ਕਾਰਨ ਇਹ ਦੁਖਦਾਈ ਸਾਕਾ ਨਾ ਰੁਕਿਆ। ਮੇਰੀ ਰਾਏ ਮੁਤਾਬਕ ਜੇ ਸੰਤ ਜਰਨੈਲ ਸਿੰਘ ਸਿੰਘ ਸਾਹਿਬਾਂ ਦਾ ਹੁਕਮ ਮੰਨ ਜਾਂਦੇ ਤਾਂ ਸ੍ਰੀ ਦਰਬਾਰ ਸਾਹਿਬ ਜੀ ਦੀ ਪਵਿੱਤਰਤਾ ਕਾਇਮ ਰਹਿੰਦੀ ਅਤੇ ਇੰਨੀਆਂ ਜਾਨਾਂ ਦਾ ਨੁਕਸਾਨ ਨਾ ਹੁੰਦਾ। ਮੈਂ ਸਮਝਦਾ ਹਾਂ ਕਿ ਪੰਜੇ ਸਿੰਘ ਸਾਹਿਬਾਨ ਹੁਣ ਕੌਮ ਦੀ ਰਹਿਨੁਮਾਈ ਕਰਨ ਅਤੇ ਕਾਰ ਸੇਵਾ ਆਰੰਭ ਕਰਨ। ਸਰਕਾਰ ਨੂੰ ਚਾਹੀਦਾ ਹੈ ਫੌਜ ਨੂੰ ਛੇਤੀ।